ਨਾ ਮੈਂ ਕਾਨੂੰਨ ਹੁਣ ਮੈਂ ਦੱਸੂਗਾ ਨਾ, ਕਾਨੂੰਨ ਤੇ ਕਾਰਵਾਈ ਕੀ ਹੁੰਦੀ ਹੈ।
ਨਹੀਂ ਸਰ, ਤੁਹਾਨੂੰ ਪਤਾ ਹੈ ਮੇਰੀ ਪੋਸਟ ਕੀ ਹੈ?
ਨਹੀਂ ਨਹੀਂ ਨਹੀਂ, ਹੁਣ ਮੈਂ ਦੱਸੂਗਾ ਉਹ ਤਾਂ।
ਕੀ ਦੱਸੋਗੇ ਸਰ ਤੁਸੀਂ? ਤੁਸੀਂ ਪਰਸਨਲੀ ਤੁਸੀਂ ਕਾਹਦੇ ਪਰਸਨਲੀ ਅਟੈਕ ਕਰੀ ਜਾ ਰਹੇ ਹੋ ਸਰ, ਹਨੇ?
ਮੈਂ ਨੋ ਨੋ ਨੋ, ਇਹ ਪਰਸਨਲੀ ਅਟੈਕ ਨਹੀਂ ਹੈ ਬ੍ਰਦਰ।
ਹਾਂ, ਫੇਰ ਹੋਰ ਕੀ ਹੈ? ਹਾਂ, ਫਿਰ ਤੁਸੀਂ ਮੈਨੂੰ ਕਹਿ ਰਹੇ ਹੋ।
ਤੁਸੀਂ ਬੱਚੇ ਨੂੰ ਤੁਹਾਡੀ ਡਰੈਸ ਨਹੀਂ ਕਿਵੇਂ ਪਤਾ ਲੱਗੂ?
ਮੈਂ ਕ੍ਰਿਕਟ ਕੋਚ ਹਾਂ ਸਰ, ਯਾਨੀ ਕਿ।
ਫਿਰ ਆ ਫਿਰ ਤੁਹਾਡੀ ਹੋਣੀ ਚਾਹੀਦੀ ਹੈ, ਜਿਵੇਂ ਬੱਚਿਆਂ ਦਾ ਉਹ ਡਰੈਸ ਹੁੰਦੀ ਹੈ ਨਾ, ਹਾਊਸ ਡਰੈਸ ਹੁੰਦੀ, ਉਹਦੇ ਲੋਗੋ ਲੱਗਿਆ ਹੁੰਦਾ।
ਤੁਸੀਂ ਬ- ਮੇਰਾ ਮਨਵੀਨ ਕੌਰ ਹੈ, ਸੈਵਨਥ ਵਿੱਚ ਹੈ, ਤੇਜਵੀਰ ਹੈ ਮੇਰਾ ਕਲਾਸ ਬੇਟਾ। ਨਹੀਂ, ਇਹ ਬੱਚੇ ਦਾ ਇੰਨਾ ਘਬਰਾ ਕੇ ਫੋਨ ਆਇਆ, "ਮਮਾ, ਫਟਾਫਟ ਨਾ ਡਰੈਸ ਭੇਜੋ।" ਪਹਿਲੇ ਤਾਂ ਮਾਈਂਡ ਵਿੱਚ ਇਹ ਥਾਟ ਆਂਦਾ ਹੈ ਕਿ ਪਤਾ ਨਹੀਂ ਬੱਚੇ ਨੂੰ ਤਾਂ ਨਹੀਂ ਕੁਝ ਹੋ ਗਿਆ। ਕਿਸੇ ਵੀ ਪੇਰੈਂਟਸ ਨੂੰ ਪੁੱਛ ਲਓ, ਹਰ ਇੱਕ ਦੇ ਮਾਈਂਡ 'ਚ ਇਹੀ ਥਾਟ ਆਏਗਾ ਕਿ ਸਾਡੇ ਬੱਚੇ ਨੂੰ ਤਾਂ ਨਹੀਂ ਕੁਝ ਹੋ ਗਿਆ, ਇੰਨਾ ਘਬਰਾ ਕੇ ਫੋਨ ਆਇਆ। ਫਿਰ ਉਸ ਤੋਂ ਬਾਅਦ ਇਹ ਅਸੈਂਬ- ਜਿਹੜਾ ਜਿੱਥੇ ਮਾਰਨਿੰਗ ਅਸੈਂਬਲੀ ਹੁੰਦੀ ਹੈ, ਉੱਥੇ ਕਰਕੇ ਇਹਨਾਂ ਨੇ ਆਪਣਾ ਕੀਤਾ ਹੈ। ਬੱਚਿਆਂ ਨੂੰ ਧੁੱਪ 'ਚ ਖੜਾਤਾ, ਇੱਕ ਘੰਟਾ ਕੋਈ ਮਾਇਨੇ ਨਹੀਂ ਰੱਖਦਾ ਇਹਨਾਂ ਲਈ। ਕਮਾਲ ਹੋ ਗਈ ਸਰ, ਇਸ ਤਰ੍ਹਾਂ ਨਹੀਂ ਹੁੰਦਾ। ਇਹਨਾਂ ਦੇ ਸਕੂਲ 'ਚ ਆਪਣੀ ਇੰਨੀ ਪ੍ਰੋਬਲਮਸ ਹੈ, ਅਸੀਂ ਤਾਂ ਕੋਈ ਕੁਛ
ਅਸੀਂ ਉਸ ਨੂੰ ਸਕੂਲ ਯੂਨੀਫਾਰਮ ਦੇ ਵਿੱਚ, ਜਿਹੜੀ ਇਹਨਾਂ ਦੀ ਰੈਗੂਲਰ ਯੂਨੀਫਾਰਮ ਹੈ, ਅਸੀਂ ਉਸ ਸਕੂਲ ਯੂਨੀਫਾਰਮ, ਰੈਗੂਲਰ ਯੂਨੀਫਾਰਮ 'ਚ ਇਹਨੂੰ ਛੱਡ ਕੇ ਗਏ ਆ। ਇਹਨਾਂ ਦੇ ਪਿੱਛੇ ਸਾਨੂੰ ਫੋਨ ਆ ਗਿਆ ਵੀ ਤੁਹਾਡੇ ਬੱਚੇ ਨੂੰ ਅਸੀਂ ਪੇਪਰ 'ਚ ਨਹੀਂ ਬੈਠਣ ਦੇਵਾਂਗੇ ਜਦ ਤੱਕ ਤੁਹਾਡਾ ਬੱਚਾ ਹਾਊਸ ਡਰੈਸ ਨਹੀਂ ਪਾਏਗਾ। ਇਹ ਕਿਹੜੇ ਸੰਵਿਧਾਨ 'ਚ, ਇਹ ਕਿਹੜੀ ਬੁੱਕ ਰੂਲ 'ਚ, ਇਹ ਕਿਹੜੀ ਸਕੂਲ ਦੀ ਪਾਲਿਸੀ 'ਚ, ਕਿੱਥੇ ਲਿਖਿਆ ਹੋਇਆ ਹੈ ਕਿ ਜੇ ਬੱਚਾ ਹਾਊਸ ਡਰੈਸ ਨਹੀਂ ਪਾਏਗਾ, ਉਹਨੂੰ ਪੇਪਰ 'ਚ ਨਹੀਂ ਬੈਠਣ ਦੇਣਗੇ? ਬੱਚੇ ਸਕੂਲ ਨੰਗੇ ਤਾਂ ਨਹੀਂ ਆਏ, ਆਏ ਤਾਂ ਸਕੂਲ ਯੂਨੀਫਾਰਮ ਦੇ ਵਿੱਚ ਹੈ, ਪ੍ਰੋਪਰ ਰੀਬਨ ਸਮੇਤ, ਸੌਕਸਿਸ ਸਮੇਤ ਸਕੂਲ ਯੂਨੀਫਾਰਮ 'ਚ ਹੀ ਆਏ ਹੈ। ਬਸ ਇੱਕ ਹਾਊਸ ਡਰੈਸ ਨਹੀਂ ਪਾਈ, ਉਹਦੇ ਕਰਕੇ ਕਹਿੰਦੇ ਪੇਪਰ 'ਚ ਨਹੀਂ ਬੈਠਣ ਦੇਵਾਂਗੇ। ਜਦੋਂ ਹੁਣ ਪੇਰੈਂਟਸ ਨੇ ਆ ਕੇ ਲੜਾਈ ਝਗੜਾ ਕੀਤਾ, ਹੰਗਾਮਾ ਕੀਤਾ, ਤੇ ਹੁਣ ਡਰੈਸਾਂ ਲੈ ਕੇ ਬੱਚਿਆਂ ਨੂੰ ਪੇਪਰ 'ਚ ਬਿਠਾਤਾ ਔਰ ਜਿਹੜੇ ਬੱਚੇ ਦਾ ਇੱਕ ਘੰਟਾ ਡੇਢ ਘੰਟਾ ਖਰਾਬ ਹੋ ਗਿਆ, ਬੱਚੇ ਦਾ ਕੌਨਫੀਡੈਂਸ ਲੂਜ਼ ਕਰਤਾ।
ਔਰ ਔਰ ਸਰ, ਇਹਨਾਂ ਨੇ ਅਸੈਂਬਲੀ ਅਸੈਂਬਲੀ ਸਟੇਜ ਤੇ ਖੜਾਇਆ ਧੁੱਪ ਵਿੱਚ।
ਦੱਸੋ ਕਿੰਨੀ ਕਿੰਨੀ ਕਿੱਥੇ ਕਿੱਥੇ ਲਿਖਿਆ ਹੈ? ਕਿੰਨੀ ਗਲਤ ਗੱਲ ਹੈ ਜਿਹੜੇ ਬੱਚੇ ਨੂੰ ਮੈਂਟਲੀ ਹਰਾਸਮੈਂਟ ਕੀਤੀ, ਪੇਰੈਂਟਸ ਨੂੰ ਕੀਤੀ। ਅਸੀਂ ਗੱਡੀ ਭਜਾ ਕੇ ਆ ਰਹੇ ਹਾਂ, ਸਾਡੇ ਦੋ ਜਗ੍ਹਾ ਐਕਸੀਡੈਂਟ ਹੋਣ ਲੱਗਾ ਸੀ, ਇੱਕ ਤੇ ਐਂਗਲ ਵੱਜਿਆ, ਫਿਰ ਅੱਗੇ ਕੁੱਤਾ ਆਉਣ ਲੱਗਾ ਸੀਗਾ। ਇਹਨਾਂ ਦੇ ਸਕੂਲ ਵਾਲਿਆਂ ਦਾ ਕੁਝ ਨਹੀਂ ਜਾਣਾ ਸੀਗਾ। ਦੱਸੋ, ਬੱਚਾ ਨੰਗਾ ਤਾਂ ਨਹੀਂ ਆਇਆ, ਸਕੂਲ ਯੂਨੀਫਾਰਮ ਦੇ ਵਿੱਚ ਹੀ ਆਇਆ, ਫਿਰ ਕੀ? ਆਪਣੀ ਵਾਰੀ ਇਹ ਜਦੋਂ ਮੈਸੇਜ ਕਰਦੇ ਆ ਨਾ, ਜਦ ਕਿ ਇਹਨਾਂ ਨੇ ਪਿਛਲੇ ਸਾਲ ਮੈਸੇਜ ਕੀਤਾ ਸੀ ਵੀ ਡਿਊਰਿੰਗ ਪੇਪਰਾਂ ਦੇ ਵਿੱਚ ਤੁਸੀਂ ਸਕੂਲ ਯੂਨੀਫਾਰਮ ਨਹੀਂ, ਹਾਊਸ ਡਰੈਸ ਨਹੀਂ ਪਾ ਕੇ ਆਣੀ। ਵਿੰਟਰਸ ਦੇ ਵਿੱਚ ਇਹ ਮੈਸੇਜ ਕਰ ਦਿੰਦੇ, ਤੁਸੀਂ ਹਾਊਸ ਡਰੈਸ ਨਹੀਂ ਪਾ ਕੇ ਆਣੀ। ਫਿਰ।